ਕੱਲ੍ਹ ਨੂੰ 30 ਤਰੀਕ ਨੂੰ ਅਸੀਂ ਜਿਹੜਾ ਮਾਨਸਾ ਦਾ ਵਣ ਵਿਭਾਗ ਹੈ, ਉਸ ਦੇ ਅੱਗੇ ਧਰਨਾ ਦੇਣ ਜਾ ਰਹੇ ਹਾਂ। ਕਾਰਨ ਇਹ ਹੈ ਵੀ ਜਿਹੜੇ ਖੇਤਾਂ ਦੇ ਵਿੱਚ ਜਨੌਰ ਨੇ, ਅਵਾਰਾ ਪਸ਼ੂ ਕਹਿ ਦਈਏ, ਅਵਾਰਾ ਚਾਹੇ ਦੀ ਸੂਰ ਹੋਣ, ਚਾਹੇ ਦੀ ਗਾਈਆਂ ਹੋਣ, ਚਾਹੇ ਦੀ ਰੋਜ਼ ਹੋਣ, ਉਹ ਅੱਜ ਫਸਲਾਂ ਨੂੰ ਬਰਬਾਦ ਕਰੀ ਜਾ ਰਹੇ ਨੇ। ਬਹੁਤ ਵਾਰੀ ਸਾਡੇ ਪਿੰਡਾਂ ਦੇ ਵਰਕਰ, ਆਗੂ, ਪੰਚਾਇਤਾਂ ਇੱਥੋਂ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਾ, ਪਰ ਕੋਈ ਵੀ ਗੱਲ ਨਹੀਂ ਸੁਣਦਾ। ਹੁਣ ਕੱਲ੍ਹ ਨੂੰ ਅਸੀਂ 30 ਤਰੀਕ ਨੂੰ ਵਣ ਵਿਭਾਗ ਮੂਹਰੇ ਧਰਨਾ ਦੇ ਕੇ ਮੰਗ ਕਰਾਂਗੇ ਵੀ ਫੌਰੀ ਇਹਨਾਂ ਦਾ ਹੱਲ ਕਰੇ, ਕਿਉਂਕਿ ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਦਾ ਟੈਕਸ ਵੀ ਦਿੰਦੇ ਹਾਂ ਬਾਕਾਇਦਾ ਅਸੀਂ। ਉਹਨਾਂ ਖਾਤਰ ਪੈਸੇ ਇਕੱਠੇ ਕਰਕੇ ਲੋਕਾਂ ਤੋਂ ਸਰਕਾਰ ਪਤਾ ਨਹੀਂ ਕਿੱਧਰ ਲਿਜਾਈ ਜਾ ਰਹੀ ਹੈ ਤੇ ਲੋਕ ਜਿੱਥੇ ਫਸਲਾਂ ਖਰਾਬ ਕਰਦੇ ਆ, ਉੱਥੇ ਮਸ਼ੀਨਰੀ ਉਸ ਵਹੀਕਲ ਦੇ ਵਿੱਚ ਫੁੱਟ ਕੇ ਬਰਬਾਦ ਹੋ ਜਾਂਦਾ। ਬਹੁਤ ਸਾਰੇ ਘਰਾਂ ਦੇ ਚਿਰਾਗ ਬੁਝ ਗਏ ਹੈ। ਘਰਾਂ ਦੇ ਵਿੱਚ ਇਕੱਲੇ ਇਕੱਲੇ ਪੁੱਤ ਹੁੰਦੇ ਆ ਜਾਂ ਪਰਿਵਾਰ ਸਮੇਤ ਸਾਰੇ ਦੇ ਸਾਰੇ ਕਈ ਵਾਰੀ ਅਸੀਂ ਮਰੇ ਦੇਖੇ ਆ, ਪਰ ਉਹ ਦੋਸ਼ ਕਿਹਦੇ ਲਾਈਏ? ਅਮਰੀਕੀ ਢੱਠੇ ਆ, ਸੜਕਾਂ ਦੇ ਵਿਚਾਲੇ ਖੜ੍ਹੇ ਆ। ਤੇ ਜਿਹੜੇ ਸੂਰ ਹੈ, ਜੰਗਲੀ ਸੂਰ, ਉਹ ਜਦੋਂ ਕਿਤੇ ਬੰਦੇ ਨੂੰ ਦੇਖ ਲੈਣ, ਬੰਦੇ ਦੇ ਮਗਰ ਪੈਂਦੇ ਆ। ਬਹੁਤ ਸਾਰੇ ਬੰਦੇ ਜ਼ਖਮੀ ਕੀਤੇ ਆ। 5-5, 7-7 ਲੱਖ ਰੁਪਈਆ ਲਾਇਆ ਗਾ, ਪਰ ਫਿਰ ਵੀ ਕਈ ਕਿਸਾਨ ਆ ਜਿਹੜੇ ਉਹ ਬਚੇ ਨਹੀਂ। ਭਾਈ ਦੇਸੇ ਦੇ ਵਿੱਚ ਘਟਨਾ ਦੇਖ ਲਓ, ਚਹੋ ਦੀ ਉੱਡਤਾਂ ਦੇ ਵਿੱਚ ਘਟਨਾ ਦੇਖ ਲਓ, ਕਈ ਘਟਨਾ ਹੋਈਆਂ ਇਹੋ ਜਿਹੀਆਂ ਜਿਹੜੇ ਅਵਾਰਾ ਪਸ਼ੂਆਂ ਨੇ ਬੰਦੇ ਜ਼ਖਮੀ ਕਰੇ ਆ। ਪਰ ਉਹਦਾ ਬਾਲੀ ਵਾਰਸ ਕੌਣ ਹੈ? ਉਹਦਾ ਬਾਲੀ ਵਾਰਸ ਕੋਈ ਕਿਸੇ ਦੇ ਸਿਰ ਨਹੀਂ ਲੱਗਦਾ ਵੀ ਉਹ ਦੋਸ਼ੀ ਹੈ। ਇਸ ਕਰਕੇ ਅਸੀਂ ਉਹ ਜੇ ਕੋਈ ਕਿਸਾਨ ਉਹਨਾਂ ਦੇ ਅੱਕਿਆ ਹੋਇਆ, ਜਦੋਂ ਫਸਲ ਪੁੱਤਾਂ ਵਾਂਗੂ ਪਾਲੀ ਹੁੰਦੀ ਆ, ਬਰਬਾਦ ਕਰ ਦਿੰਦਾ, ਉਹਨਾਂ ਦੇ ਕੋਈ ਸੱਟ ਮਾਰਦਾ, ਡਾਂਗ ਮਾਰਦਾ ਜਾਂ ਚੰਡ ਹੋ ਜਾਂਦਾ, ਫਿਰ ਸਾਡੇ ਇੱਥੋਂ ਭਗਤ ਭੱਜ ਲੈਂਦੇ ਆ ਵੀ ਪਰਚਾ ਦਰਜ ਕਰੋ ਕਿਸਾਨ ਤੇ, ਕਿਸਾਨ ਬਹੁਤ ਵੱਡਾ ਦੋਸ਼ੀ ਹੈ। ਅਸੀਂ ਕਹਿੰਦੇ ਹਾਂ ਵੀ ਜਿੱਥੇ ਜਗ੍ਹਾ ਉਹਨਾਂ ਦੀ ਬਣੀ ਹੋਈ ਹੈ, ਉਹ ਜਗ੍ਹਾ ਦੇ ਵਿੱਚ ਉਹਨਾਂ ਨੂੰ ਲਿਜਾਣ ਤੇ ਅਵਾਰਾ ਜਿਹੜੇ ਆਪਣੇ ਸੂਰ ਹੈ ਜਾਂ ਅਮਰੀਕੀ ਢੱਠੇ ਹੈ, ਇਹਨਾਂ ਨੂੰ ਆਪਣਾ ਜੰਗਲ ਦੇ ਵਿੱਚ ਕਿਤੇ ਛੱਡਣ ਜਿੱਥੇ ਜਗ੍ਹਾ ਬਣਦੀ ਹੈ ਇਹਨਾਂ ਦੀ, ਤੇ ਕਿਸਾਨਾਂ ਦਾ ਜਿਹੜਾ ਉਹ ਰੋਜ਼ ਮਰਨਾ ਹੈ ਜਾਂ ਰੋਜ਼ ਦੀਆਂ ਬਿਪਤਾ ਨੇ, ਇਹਨਾਂ ਤੋਂ ਦੂਰ ਕਰਨ। ਇਸ ਕਰਕੇ ਕੱਲ੍ਹ ਨੂੰ ਅਸੀਂ ਮਾਨਸਾ ਦੇ ਵਿੱਚ ਧਰਨਾ ਦੇ ਕੇ ਮੰਗ ਕਰਾਂਗੇ। ਜੇਕਰ ਸਰਕਾਰ ਨੇ ਅਣਗੌਲੀ ਗੱਲ ਕੀਤੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਭਿੱਖੀ ਬਲਾਕ ਦਾ ਕੱਲ੍ਹ ਨੂੰ ਕੱਲੀ ਦਾ ਧਰਨਾ, ਫਿਰ ਮਾਨਸਾ ਜ਼ਿਲ੍ਹੇ ਦੀਆਂ ਚਾਰ ਬਲਾਕਾਂ ਨੇ, ਫਿਰ ਅਸੀਂ ਜ਼ਿਲ੍ਹੇ ਦਾ ਇਕੱਠ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਾਂਭਣ ਦੇ ਵਾਸਤੇ ਮਜਬੂਰ ਕਰ ਦਾਂਗੇ। ਜੀ, ਕੱਲ੍ਹ ਨੂੰ ਕੀ ਪ੍ਰੋਗਰਾਮ ਅਗਲਾ?
ਜਿਹੜਾ ਸਾਡਾ 30 ਤਰੀਕ ਦਾ ਹੈਗਾ, ਵਣ ਵਿਭਾਗ ਅੱਗੇ ਅਸੀਂ ਬਲਾਕ ਭੀਖੀ ਦੇ ਧਰਨਾ ਲਾਉਣ ਜਾ ਰਹੇ ਹਾਂ। ਇਹ ਧਰਨਾ ਕਿਉਂ ਲਾ ਰਹੇ ਹਾਂ ਕਿ ਜਿਹੜੀ ਆ ਸਰਕਾਰ ਹੈਗੀ, ਜਿਹੜੇ ਅਵਾਰਾ ਸੂਰ ਅੱਜ ਬਹੁਤ ਵੱਡਾ ਨੁਕਸਾਨ ਫਸਲਾਂ ਦਾ ਤਾਂ ਕਰਦੇ ਹੀ ਕਰਦੇ ਨੇ, ਨਾਲ ਇਨਸਾਨ ਦਾ ਵੀ ਨੁਕਸਾਨ ਕਰਦੇ ਨੇ, ਕਿਉਂਕਿ ਇਹਨਾਂ ਦੇ ਵੱਡੇ ਵੱਡੇ ਸਿੰਗ ਨੇ ਔਰ ਇਹ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਜਾਣ ਨਹੀਂ ਦਿੰਦੇ ਤੇ ਵੱਡੀ ਪੱਧਰ ਤੇ ਨੁਕਸਾਨ ਕਰਦੇ ਨੇ। ਨਾਲੇ ਇੱਥੇ ਰੋਜ਼ ਬਹੁਤ ਵੱਡੇ ਨੇ, ਵੱਡੀ ਪੱਧਰ ਤੇ ਰੋਜ਼ ਵੀ ਨੁਕਸਾਨ ਕਰਦੇ ਨੇ, ਕੋਈ ਸਬਜ਼ੀ ਨਹੀਂ ਛੱਡਦੇ, ਕੁਛ ਨਹੀਂ ਛੱਡਦੇ। ਇਸ ਕਰਕੇ ਅਸੀਂ ਇਹਨਾਂ ਨੂੰ ਸਰਕਾਰ ਨੂੰ ਜਗਾਉਂਦੇ ਹੈਗੇ ਵੀ ਜਿਹੜਾ ਵਣ ਵਿਭਾਗ ਹੈ, ਜਿਹੜਾ ਬੈਠਾ ਤਨਖਾਹ ਵਿਹਲਾ ਲਈ ਜਾਂਦਾ ਹੈਗਾ, ਲੱਖਾਂ ਰੁਪਇਆ ਤਨਖਾਹ ਲੈਂਦਾ ਹੈਗਾ, ਇਸ ਕਰਕੇ ਇਹ ਜਾਗੇ। ਉਹ ਜਿਹੜੇ ਸੂਰ, ਜੰਗਲੀ ਸੂਰ ਨੇ, ਜਿਹੜੇ ਅੱਜ ਵੱਡੀ ਪੱਧਰ ਤੇ ਕਿਸਾਨ ਦਾ ਅਕਲੀਆ, ਜੋਗਾ, ਰੱਲਾ, ਮਾਖਾ ਬਹੁਤ ਵੱਡੀ ਪੱਧਰ ਤੇ ਅੱਜ ਨੁਕਸਾਨ ਕਰਦੇ ਨੇ। ਅਸੀਂ ਕਹਿੰਦੇ ਵੀ ਤੁਰੰਤ ਇਹ ਜੰਗਲੀ ਜਨੌਰ ਜਿਹੜੇ ਸੂਰ ਨੇ ਜਾਂ ਰੋਜ਼ ਨੇ, ਇਹਨਾਂ ਨੂੰ ਜਿਹੜਾ ਇਹਨਾਂ ਦਾ ਜੰਗਲ ਹੈ ਜਿੱਥੇ ਇਹਨਾਂ ਦਾ, ਉੱਥੇ ਇਹਨਾਂ ਨੂੰ ਛੱਡਿਆ ਜਾਵੇ। ਜੇ ਇਹ ਵਿਭਾਗ ਨਾ ਜਾਗਿਆ ਤਾਂ ਕੱਲ੍ਹ ਨੂੰ ਅਸੀਂ ਜਿਹੜਾ ਧਰਨਾ ਦੇ ਰਹੇ ਹਾਂ, ਉਦੋਂ ਜਿਹੜਾ ਅੱਗੇ ਪ੍ਰੋਗਰਾਮ ਹੋਊਗਾ ਫਿਰ ਉਹ ਇਹ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ, ਜਿਵੇਂ ਡੀਸੀ ਦੀ ਵੀ ਜ਼ਿੰਮੇਵਾਰੀ ਬਣਦੀ ਹੈਗੀ, ਕਿਉਂਕਿ ਡੀਸੀ ਇੱਕ ਮਾਲਕ ਹੁੰਦਾ ਹੈਗਾ ਜ਼ਿਲ੍ਹੇ ਦਾ, ਉਹ ਡੀਸੀ ਵੀ ਸੁੱਤਾ ਪਿਆ ਹੈਗਾ। ਇਸ ਕਰਕੇ ਅਸੀਂ ਅੱਜ ਕੱਲ੍ਹ ਨੂੰ ਜਿਹੜਾ ਇਹਨਾਂ ਨੂੰ ਜਗਾਉਣ ਜਾਂਦੇ ਹਾਂ। ਜੇ ਇਹਨਾਂ ਨੇ ਇੱਧਰ ਧਿਆਨ ਨਾ ਦਿੱਤਾ ਤਾਂ ਅਸੀਂ ਵੱਡੀ ਪੱਧਰ ਤੇ ਸਾਨੂੰ ਕੁਝ ਵੀ ਕਰਨਾ ਪਵੇ, ਅਗਲਾ ਪ੍ਰੋਗਰਾਮ ਅਸੀਂ ਉਦੋਂ ਬਾਅਦ ਉਲੀਕਾਂਗੇ। ਵਾਹਿਗੁਰੂ ਜੀ ਕਾ
ਧਰਨਾ ਦੇਣਾ ਭਾਈ, ਕੀ ਪ੍ਰੋਗਰਾਮ ਆ, ਦੱਸਿਓ ਮਾੜਾ ਜਿਹਾ।
ਹਾਂ ਜੀ, ਅਸੀਂ ਕੱਲ੍ਹ ਨੂੰ ਵਣ ਵਿਭਾਗ ਅੱਗੇ ਧਰਨਾ ਦੇਣ ਜਾ ਰਹੇ ਹਾਂ। ਜਿਹੜੇ ਪਿੰਡਾਂ ਦੇ ਵਿੱਚ ਅਸੀਂ ਫਸਲਾਂ ਬੀਜੀਆਂ ਹੋਈਆਂ ਨੇ, ਕਣਕਾਂ, ਉਹਨਾਂ ਦੇ ਵਿੱਚ ਨੁਕਸਾਨ ਕਰ ਰਹੇ ਨੇ ਅਵਾਰਾ ਸੂਰ ਤੇ ਅਵਾਰਾ ਕੁੱਤੇ ਤੇ ਅਵਾਰਾ ਫਿਰਦੀਆਂ ਗਾਈਆਂ। ਉਹਨਾਂ ਨੇ ਸਾਡੀਆਂ ਫਸਲਾਂ ਦਾ ਪਨਾਹ ਕਰਤਾ ਤੇ ਇਸ ਕਰਕੇ ਅਸੀਂ ਵਣ ਵਿਭਾਗ ਨੂੰ ਦੱਸਣ ਜਾ ਰਹੇ ਹਾਂ ਵੀ ਤੁਸੀਂ ਕਿੱਥੇ ਸੁੱਤੇ ਪਏ ਹੋ ਤੇ ਦੇਖੋ ਜਾ ਕੇ ਸਾਡੀਆਂ ਫਸਲਾਂ ਦਾ ਕੀ ਹਾਲ ਹੋਇਆ ਪਿਆ। ਫਸਲਾਂ ਸਾਡੀਆਂ ਉਹਨਾਂ ਨੇ ਮਾਰਤੀਆਂ ਨੇ ਤੇ ਇਸ ਕਰਕੇ ਅਸੀਂ ਸੂਰਾਂ ਦੇ ਖਿਲਾਫ ਅਤੇ ਵਣ ਵਿਭਾਗ ਦੇ ਖਿਲਾਫ ਧਰਨਾ ਦੇਣ ਜਾ ਰਹੇ ਹਾਂ।